Hello guys, welcome to my new video. ਤੁਸੀਂ ਸਾਰਿਆਂ ਨੂੰ ਹੈਪੀ ਨਿਊ ਇਅਰ। ਤੁਸੀਂ ਸਾਰੇ ਜਿਉਂਦੇ ਵਸਦੇ ਰਹੋ, ਤੁਹਾਡੇ ਸਾਰਿਆਂ ਦੀ ਨਏ ਸਾਲ ਦੀ ਬਹੁਤ ਬਹੁਤ ਮੁਬਾਰਕਾਂ। ਤੇ ਗਾਇਸ, ਤੁਸੀਂ ਸਾਰੇ ਮੈਨੂੰ ਪੁੱਛਦੇ ਸੀ ਕਿ ਹਾਂ ਜੋਤੀ, ਤੁਸੀਂ ਕੰਮ ਕਰ ਲਓ, ਕਿ ਕੰਮ ਕਿਉਂ ਨਹੀਂ ਕਰਦੇ? ਤੇ ਗਾਇਸ, ਇੱਕ ਗੱਲ ਦੱਸਾਂ, ਮੈਂ ਕੰਮ ਲਈ ਟਰਾਈ ਕੀਤਾ ਸੀ। ਮੈਂ ਕੱਲ੍ਹ ਦੀ ਵੀਡੀਓ ਵੀ ਤੁਹਾਨੂੰ ਦੱਸਿਆ ਕਿ ਕੰਮ ਲਈ ਮੈਂ ਟਰਾਈ ਕੀਤਾ ਸੀ, ਤਾਂ ਟਾਈਮਿੰਗ ਟੂਮਿੰਗ ਦਾ ਬਹੁਤ ਫਰਕ ਪੈਂਦਾ ਸੀ ਆਂਢ ਗੁਆਂਢ ਦਾ, ਠੀਕ ਹੈ। ਤੇ ਗਾਇਸ, ਪਤਾ ਕੀ ਹੈ, ਮੈਂ ਪਹਿਲਾਂ ਜਦੋਂ ਵਿਆਹ ਤੋਂ ਪਹਿਲਾਂ ਮੈਂ ਕੰਮ ਕਰਦੀ, ਉਦੋਂ ਤਾਂ ਮੇਰੇ ਕੋਲ ਨੰਬਰ ਸੀ। ਵਿਆਹ ਤੋਂ ਬਾਅਦ ਮੇਰਾ ਫੋਨ ਵੀ ਚੇਂਜ ਹੋ ਗਿਆ ਸੀ, ਸਿਮ ਵੀ ਚੇਂਜ ਹੋ ਗਈ ਸੀ। ਤਾਂ ਗਾਇਸ, ਇਸ ਕਰਕੇ ਨਾ ਮੇਰੇ ਕੋਲ ਜਿੰਨੇ ਵੀ ਨੰਬਰ ਸੀਗੇ, ਉਹ ਸਭ ਡਿਲੀਟ ਹੋ ਗਏ, ਸਭ ਕੁਝ। ਮੈਂ ਨੰਬਰ ਪਹਿਲਾਂ ਤਾਂ ਮੈਂ ਉਹ ਉੱਥੇ ਸਰਚ ਮਾਰਿਆ ਗੂਗਲ ਤੇ, ਉੱਥੇ ਨੰਬਰ ਪਹਿਲਾਂ ਆਉਂਦੇ ਸੀ, ਹੁਣ ਨਹੀਂ ਆਉਂਦੇ ਸੀ। ਤੇ ਗਾਇਸ, ਨੰਬਰ ਨਹੀਂ ਆਉਂਦੇ ਸੀ। ਫਿਰ ਉਸ ਤੋਂ ਬਾਅਦ ਮੈਂ ਕੀ ਕੀਤਾ, ਮੇਰੀ ਇੱਕ ਸਹੇਲੀ ਲੱਗੀ ਹੋਈ ਸੀ, ਉਹ ਤੋਂ ਨੰਬਰ ਮੰਗਿਆ। ਫਿਰ ਮੈਂ ਨੰਬਰ ਲਿੱਤਾ, ਉਹਨੇ ਨੰਬਰ ਦਿੱਤਾ ਕਿਹੜਾ, ਜਿਹੜਾ ਬੰਦ ਸੀ ਸਰ ਦਾ ਨੰਬਰ। ਤਾਂ ਮਸਾਂ ਹੀ ਮਤਲਬ ਕਿ ਮੈਨੂੰ ਨੰਬਰ ਉਹਨਾਂ ਦਾ ਮਸਾਂ ਹੀ ਮਿਲਿਆ ਸੀ। ਨੰਬਰ ਠੀਕ ਹੈ, ਮਿਲ ਵੀ ਗਿਆ, ਠੀਕ ਹੈ, ਨੰਬਰ ਆਪਾਂ ਲੈ ਵੀ ਲਿਆ। ਤੇ ਗਾਇਸ, ਮੈਂ ਜਦੋਂ ਉਹਨਾਂ ਦੇ ਨਾਲ ਗੱਲ ਕੀਤੀ, ਠੀਕ ਹੈ, ਸਰ ਦਾ, ਤਾਂ ਸਰ ਕਹਿੰਦੇ ਆ ਕਿ ਕੋਈ ਨਾ, ਤੂੰ ਆ ਜੀਂ, ਤੈਨੂੰ ਪਹਿਲਾਂ ਮੈਨੂੰ 6500 ਰੁਪਏ ਮਿਲਦੇ ਸੀ, 6,500 ਰੁਪਏ ਮਿਲਦੇ ਸੀ। ਤਾਂ ਉਹ ਕਹਿੰਦੇ ਸੀ ਕਿ ਚੱਲ ਆ ਜੀਂ, 7000 ਦੇ ਦਾਂਗੇ ਤੈਨੂੰ ਅਸੀਂ ਤਨਖਾਹ, 7000। ਮੈਂ ਕਿਹਾ ਠੀਕ ਆ। ਉਸ ਤੋਂ ਬਾਅਦ ਗਾਇਸ, ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ, ਮੇਰੇ ਹਸਬੈਂਡ ਕਹਿੰਦੇ ਆ ਚਲ ਠੀਕ ਹੈ, ਦੇਖ ਲਈਂ। ਉਸ ਤੋਂ ਬਾਅਦ ਮੈਂ ਡੈਡੀ ਨਾਲ ਵੀ ਗੱਲ ਕੀਤੀ ਆ, ਫਿਰ ਡੈਡੀ ਵੀ ਕਹਿੰਦੇ ਕਿ ਟਾਈਮ ਟੂਮ ਕੀ ਹੈ, ਇਹ ਹੈ, ਉਹ ਹੈ। ਮੈਂ ਕਿਹਾ ਟਾਈਮ ਟੂਮ ਤਾਂ ਪੁੱਛਿਆ ਨਹੀਂ, ਕੁਛ ਵੀ ਨਹੀਂ ਕੀਤਾ। ਤਾਂ ਡੈਡੀ ਕਹਿੰਦੇ ਪਹਿਲਾਂ ਟਾਈਮ ਪੁੱਛ। ਫਿਰ ਮੈਂ ਉਹਨਾਂ ਨੂੰ ਟਾਈਮ ਪੁੱਛਿਆ ਤਾਂ ਉਹਨਾਂ ਨੇ ਟਾਈਮ ਦੱਸਿਆ ਕਿ ਸਵੇਰੇ 9:30 ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ, 8 ਵਜੇ ਛੁੱਟੀ ਹੋਊਗੀ। ਤਾਂ ਗਾਇਸ, ਮੈਂ 8 ਵਜੇ ਛੁੱਟੀ, ਚਲੋ ਠੀਕ ਹੈ, ਪਰ ਗਾਇਸ, ਛੁੱਟੀ ਦਾ ਕੋਈ ਪੰਗਾ ਹੀ ਨਹੀਂ ਹੈਗਾ, 8 ਵਜੇ ਜੋ ਕੋਈ ਗੱਲ, ਪਰ ਗਾਇਸ, ਮੇਰਾ ਘਰ ਉੱਥੋਂ ਤੋਂ ਲੈ ਕੇ ਇੱਧਰ ਤੱਕ ਅੱਧੇ ਪੌਣੇ ਘੰਟੇ ਦਾ ਰਸਤਾ, ਪੌਣੇ ਘੰਟੇ ਦਾ ਰਸਤਾ ਹੈਗਾ। ਤੇ ਗਾਇਸ, ਉਸ ਤੋਂ ਬਾਅਦ ਮੈਂ, ਠੀਕ ਹੈ, ਤਾਂ ਡੈਡੀ ਕਹਿੰਦੇ ਆ ਕਿ ਜੇ ਤੂੰ ਕੰਮ ਤੇ ਲੱਗ ਵੀ ਗਈ, ਮੈਂ ਡੈਡੀ ਨੂੰ ਸਾਰੀ ਗੱਲ ਦੱਸੀ ਕਿ ਇੱਦਾਂ ਇੱਦਾਂ ਉਹ ਟਾਈਮ ਕਹਿੰਦੇ ਆ, ਇਹ ਉਹ ਕਹਿੰਦੇ ਆ। ਤੇ ਗਾਇਸ, ਉਹ ਕਹਿੰਦੇ ਆ ਕਿ ਤੂੰ ਲੱਗ ਵੀ ਗਈ ਨਾ ਕੰਮ ਤੇ, ਤਾਂ ਉੱਥੇ ਦੇਖ ਸਵੇਰੇ ਤੂੰ 9:30 ਜਾਣਾ, ਪਹੁੰਚਣਾ ਹੈ ਉੱਥੇ, 9:30 ਓਪਨ ਹੋ ਜਾਂਦਾ। ਤਾਂ 9:30 ਸਵੇਰੇ ਮੈਨੂੰ 6 ਵਜੇ ਉੱਠਣਾ ਪੈਣਾ। ਚਲੋ 6 ਵਜੇ ਤਾਂ ਉੱਠ ਜਾਂਦੇ, ਸਵੇਰੇ ਦਾ ਤਾਂ ਸਰ ਜਾਂਦਾ, ਸਵੇਰੇ ਆਪਾਂ ਕਿੱਦਾਂ ਨਾ ਕਿੱਦਾਂ ਕਰ, ਪਰ ਗਾਇਸ, ਸ਼ਾਮ ਦਾ ਟਾਈਮ ਦੇਖੋ, ਸ਼ਾਮ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਕਿਹੋ ਜਿਹਾ ਮਾਹੌਲ ਹੈਗਾ। ਸ਼ਾਮ ਨੂੰ 8 ਵਜੇ ਛੁੱਟੀ ਹੋਣੀ ਹੈ ਤਾਂ ਪੌਣਾ ਘੰਟਾ ਨੂੰ, 8:45 ਵਜੇ ਤੱਕ ਮੈਂ ਘਰੇ ਆ ਪਾਉਂਗੀ, ਘਰੇ 8:45 ਵਜੇ ਤੱਕ। ਤਾਂ ਉਸ ਤੋਂ ਬਾਅਦ ਮੇਰੇ ਹਸਬੈਂਡ ਕਹਿੰਦੇ ਆ ਔਰ ਡੈਡੀ ਕਹਿੰਦੇ ਕਿ ਚਲ ਠੀਕ ਹੈ, ਸਵੇਰੇ ਦਾ ਤਾਂ ਠੀਕ ਹੈ, ਪਰ ਸ਼ਾਮ ਦਾ ਔਖਾ ਹੈ। ਸ਼ਾਮ ਨੂੰ ਤੂੰ ਆਏਂਗੀ, ਬੈਠੇਂਗੀ 10 ਮਿੰਟ, ਫਿਰ ਰੋਟੀ ਪਾਣੀ ਬਣਾਏਂਗੀ, ਫਿਰ ਖਾਏਂਗੀ, ਫਿਰ ਉਹੀ 10-11 ਵੱਜ ਜਾਂਦੇ ਆ, ਮਤਲਬ ਬਹੁਤ ਲੇਟ ਹੋ ਜਾਂਦਾ ਟਾਈਮ, 8:45 ਵਜੇ ਘਰੇ ਪਹੁੰਚਣਾ। ਤਾਂ ਉਹ ਕਹਿੰਦੇ 8:45 ਵਜੇ ਤੱਕ ਨਹੀਂ। ਕਹਿੰਦੇ ਉੱਥੋਂ ਇੱਕ ਦੂਜੀ ਗੱਲ ਅੱਧੇ ਘੰਟੇ, ਅੱਜ ਕੱਲ੍ਹ ਮਾਹੌਲ ਸ਼ਾਮ ਦਾ ਬਿਲਕੁਲ ਸਹੀ ਨਹੀਂ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਰਹਿੰਦੇ ਹੋ, ਤੁਹਾਨੂੰ ਸਾਰੇ ਪਤਾ ਹੈ ਕਿ ਕਿੰਨਾ ਟਾਈਮ ਮਾੜਾ ਚੱਲਦਾ ਪਿਆ ਅੱਜ ਕੱਲ੍ਹ ਦਾ। ਤੇ ਉਹ ਕਹਿੰਦਾ, ਡੈਡੀ ਕਹਿੰਦੇ ਨਹੀਂ, ਟਾਈਮ ਦਾ ਬਹੁਤ ਔਖਾ ਹੈ। ਜੇ ਟਾਈਮ 6, 6:30, 7 ਵਜੇ ਦਾ ਹੁੰਦਾ ਤਾਂ ਕੋਈ ਟੈਨਸ਼ਨ ਨਹੀਂ, ਪਰ ਰਾਤ 8 ਵਜੇ ਛੁੱਟੀ ਨੂੰ 8:45 ਵਜੇ ਘਰੇ ਆਉਣਾ ਕੁੜੀ ਇਕੱਲੀ ਨੇ, ਫਿਰ ਗਲਤ ਗੱਲ ਆ ਨਾ। ਕਹਿੰਦੇ ਜੇ ਲੱਗ ਵੀ ਗਈ ਤਾਂ ਤੈਨੂੰ ਔਖਾ ਇੰਨਾ ਹੋਣਾ, 9 ਵਜੇ ਆਏਂਗੀ ਘਰੇ, ਫਿਰ ਉਸ ਤੋਂ ਬਾਅਦ ਰੋਟੀ ਪਾਣੀ ਬਣਾਏਂਗੀ, ਖਾਏਂਗੀ ਕਦੋਂ? ਕੋਈ ਟਾਈਮ ਰੈਸਟ ਦਾ, ਕੋਈ ਕਿਸੇ ਚੀਜ਼ ਦਾ ਵੀ ਹੁੰਦਾ ਹੈ, ਟਾਈਮ ਟੇਬਲ ਤਾਂ ਹੋਣਾ ਚਾਹੀਦਾ। ਬੋਲੇ ਤੂੰ ਥੱਕ ਜਾਏਂਗੀ, ਤੇਰਾ ਹਾਲ ਬਹੁਤ ਮਾੜਾ ਹੋ ਜਾਊਗਾ। ਬੋਲੇ ਜੇ ਛੁੱਟੀ ਜਲਦੀ ਹੁੰਦੀ ਮੈਂ ਲਾ ਵੀ ਦਿੰਦਾ, ਜਾਂ ਫਿਰ ਨੇੜੇ ਤੇੜੇ ਹੁੰਦਾ। ਤੇ ਗਾਇਸ, ਇੱਥੇ ਨੇੜੇ ਤੇੜੇ ਲੱਗ ਵੀ ਜਾਓ ਤਾਂ ਤਨਖਾਹਾਂ ਉਹੋ ਜਿਹੀਆਂ ਨਹੀਂ ਹੁੰਦੀਆਂ ਨਾ। ਤਾਂ ਮੈਂ ਕਿਹਾ ਚਲੋ ਕੋਈ ਨਾ, ਦੇਖਦੇ ਆ। ਫਿਰ ਡੈਡੀ ਕਹਿੰਦੇ ਆ ਕੋਈ ਨਾ, ਹਾਲੇ ਜਿੱਦਾਂ ਸਰਦਾ ਸਰੀ ਜਾਣ ਦੇ। ਤਾਂ ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਟਰਾਈ ਕੀਤਾ ਕੰਮ ਦਾ, ਫਿਰ ਦੁਬਾਰਾ ਵੀ ਉਹੀ ਹੈ, ਮੈਂ ਉੱਥੇ ਹੀ ਕੀਤਾ ਜਿੱਥੇ ਪਹਿਲੇ ਲੱਗੀ ਹੋਈ। ਹਾਂ, ਤਾਂ ਫਿਰ ਟਾਈਮ ਟੂਮ ਉਹ ਨਹੀਂ ਕਰਦੇ ਘੱਟ ਵੱਧ। ਮੈਂ ਉਹਨਾਂ ਨੂੰ ਕਿਹਾ ਵੀ ਸੀ ਟਾਈਮ ਤੁਸੀਂ ਥੋੜ੍ਹਾ ਜਿਹਾ ਕਰ ਦਿਓ ਨੇੜੇ, ਕਿ ਟਾਈਮ ਮੈਂ ਜਲਦੀ ਚੱਲ ਜਾਇਆ ਕਰੂੰਗੀ ਸ਼ਾਮ ਨੂੰ। ਕਹਿੰਦੇ ਨਹੀਂ, ਟਾਈਮ ਨਹੀਂ ਹੋ ਸਕਦਾ ਨੇੜੇ। ਤਾਂ ਫਿਰ ਇਹ ਚੀਜ਼ ਦਾ ਬਹੁਤ ਜ਼ਿਆਦਾ ਔਖਾ ਹੈ, ਟਾਈਮ ਟੇਬਲ ਦਾ ਬਹੁਤ। ਜੋਬ ਚਾਹੀਦੀ ਆ, ਜੋਬ ਕਰਨੀ, ਪ੍ਰੋਪਰ ਟਾਈਮਿੰਗ ਦੇਣੀ ਪੈਂਦੀ ਹੈ ਜੋਬ ਨੂੰ, ਇਹ ਤੁਸੀਂ ਸਾਰੇ ਜਾਣਦੇ ਹੀ ਹੋ। ਪ੍ਰੋਪਰ 8-9 ਘੰਟੇ ਚਾਹੀਦੇ ਹੀ ਚਾਹੀਦੇ ਜੋਬ, ਤਾਂ ਜੋਬ ਹੁੰਦੀ ਆ ਨਾ। ਮੈਂ ਕਰ ਵੀ ਲਵਾਂਗੀ, ਮੈਨੂੰ ਕੋਈ ਪੰਗਾ ਨਹੀਂ ਹੈਗਾ, ਪਰ ਗਾਇਸ ਮੈਨੂੰ ਇਹੀ ਹੈ ਕਿ ਹਾਂ, ਜੇ ਮੈਂ ਉੱਥੇ ਜੋਬ ਵੀ ਕਰ ਲੂੰ, ਫਿਰ 9 ਵਜੇ ਘਰੇ ਆਊਂਗੀ ਰੋਜ਼, ਕੱਪੜੇ ਕੌਣ ਧੋਊਗਾ, ਭਾਂਡੇ ਮੇਰੇ ਕੌਣ ਧੋਊਗਾ? ਥੱਕੀ ਹਾਰੀ ਆਊਂਗੀ, ਰੋਟੀ ਬਣਾਉਣਾ, ਭਾਂਡੇ ਧੋਣਾ, ਕੱਪੜੇ ਧੋਣਾ, ਬਹੁਤ ਔਖਾ ਹੈ, ਬਹੁਤ ਜ਼ਿਆਦਾ। ਮੈਨੂੰ ਇਸੇ ਚੀਜ਼ ਦਾ ਵਹੀ ਟਾਈਮਿੰਗ ਜਲਦੀ ਹੁੰਦੀ, ਸ਼ਾਮ ਨੂੰ ਆ ਕੇ ਬੰਦਾ ਆਪਣਾ ਕੱਪੜੇ ਕੁਪੜੇ, ਭਾਂਡੇ ਭੁੰਡੇ ਧੋ ਲੈਂਦਾ ਹੈ ਨਾ। ਜੇ ਟਾਈਮਿੰਗ ਹੀ 9 ਵਜੇ, 9 ਵਜੇ ਕਿਹੜੇ ਕੱਪੜੇ? 9 ਵਜੇ ਤਾਂ ਆਪਾਂ ਰੋਟੀ ਖਾਣ ਦਾ ਟਾਈਮ ਹੁੰਦਾ ਵਾ। ਅਸੀਂ 8:30, 8:45 ਰੋਟੀ ਖਾ ਲੈਂਦੇ ਹਾਂ। 9 ਵਜੇ ਮੈਂ ਘਰੇ ਆਊਂਗੀ ਤਾਂ ਫਿਰ ਸੋਚਣ ਵਾਲੀ ਗੱਲ ਆ ਨਾ, ਬਹੁਤ ਔਖਾ ਹੈ। ਕੰਮ ਕੁੰਮ ਦਾ ਮੈਨੂੰ ਕੋਈ ਉਹ ਨਹੀਂ, ਮੈਂ ਕੰਮ ਵਿਆਹ ਤੋਂ ਪਹਿਲਾਂ ਮੈਂ ਕੰਮ ਹੀ ਕੀਤਾ। ਮੈਂ ਕਿਤੇ ਘੱਟੋ ਘੱਟ ਜਦੋਂ ਮੇਰੇ ਡੈਡੀ ਨਹੀਂ ਸੀ, 10-11 ਸਾਲ ਦੀ ਉਮਰ 'ਚੋਂ ਕੰਮ ਕੀਤਾ ਮੈਂ। 10-11 ਸਾਲ ਤੱਕ, ਹੁਣ ਤੱਕ ਕੰਮ ਕਰਦੀ ਆਈ ਹਾਂ। ਆਹ ਸਾਲ ਹੀ ਹੋ ਗਿਆ, 2024 'ਚ ਹੀ ਨਹੀਂ ਮੈਂ ਕੰਮ ਕੀਤਾ। ਬਾਕੀ ਮੈਂ 10-11 ਸਾਲ ਦੀ ਉਮਰ ਤੋਂ ਫੈਕਟਰੀਆਂ 'ਚ ਵੀ ਕੀਤੇ, ਘਰਾਂ 'ਚ ਵੀ ਝਾੜੂ ਪੋਚੇ ਭਾਂਡੇ ਕੀਤੇ, ਸਭ ਕੁਛ ਕੀਤਾ। ਕਿਹੜਾ ਕੰਮ ਨਹੀਂ ਹੈ? ਫਲੱਸ਼ਾਂ ਵੀ ਧੋਤੀਆਂ ਮੈਂ। ਕਿਹੜਾ ਕੰਮ ਨਹੀਂ ਜਿਹੜਾ ਮੈਂ ਕੀਤਾ ਨਹੀਂ? ਤੁਸੀਂ ਮਤਲਬ ਕਿ ਸੋਚਦੇ ਕਿ ਮੈਂ ਕੋਠੀਆਂ 'ਚ ਵੀ ਲੱਗੀ ਰਹੀ, 10-11 ਸਾਲ ਦੀ ਸੀ, ਛੋਟੀ ਜਿਹੀ ਹੁੰਦੀ ਸੀ।
ਕੋਠੀ 'ਚ ਕੰਮ ਕਰਦੀ ਸੀ ਤੇ ਉਹਦੀ ਜਿੱਦਾਂ ਕੰਮ ਤਾਂ ਆਉਂਦਾ ਨਹੀਂ ਸੀ, ਬੱਚੇ ਬੁੱਚੇ ਖਿਡਾਉਣ ਵਾਸਤੇ 2-2.5 ਹਜ਼ਾਰ ਰੁਪਏ ਦੇ ਦਿੰਦੀ ਮਹੀਨੇ ਦੇ, ਉੱਥੇ ਲੱਗੀ ਰਹਿੰਦੀ ਸੀ। ਆਪ ਬੱਚੀ ਸੀ ਮੈਂ, ਬੱਚੇ ਖਿਡਾਉਂਦੀ ਸੀ। ਦੇਖ ਲਓ, 11 ਸਾਲ ਦੀ ਉਮਰ ਕੀ ਹੁੰਦੀ, ਕੋਈ ਨੌਲੇਜ ਨਹੀਂ ਹੁੰਦੀ 11 ਸਾਲ ਦੀ ਉਮਰ 'ਚ। ਸਭ ਕੁਛ ਕੀਤਾ। ਗਾਇਸ, ਮੈਂ ਕੰਮ ਨੂੰ ਕਦੇ ਵੀ ਨਹੀਂ ਝੁਕਦੀ ਹਾਂ, ਕਦੇ ਵੀ। ਕੰਮ ਕੋਈ ਉਹ ਨਹੀਂ ਹੈਗਾ, ਪਰ ਤੁਹਾਨੂੰ ਪਤਾ ਟਾਈਮਿੰਗ ਪ੍ਰੋਪਰ ਦੇਣੀ ਪੈਂਦੀ। ਉਹ ਦੂਜੇ ਨੂੰ 9 ਵਜੇ ਤੱਕ ਆਊਂ ਤਾਂ ਕਦੇ ਵੀ ਸਰੂਗਾ ਨਹੀਂ ਆਪਣਾ। ਮੈਂ ਫਿਰ ਥੱਕ ਜਾਊਂ, ਮੈਂ ਜਿੰਨਾ ਕੰਮ ਕਰੂੰ ਉਹ ਤੋਂ ਲੱਗੂਗਾ। ਜੇ ਆਪਾਂ ਉੱਥੇ ਚਲੇ ਵੀ ਗਏ ਤਾਂ ਕਿਰਾਇਆ ਦੇਖ ਲਓ, ਜਿੰਨਾ ਕਮਾਊਂਗੀ ਨਹੀਂ, ਉਸ ਤੋਂ ਬਾਅਦ ਕਿਰਾਇਆ ਲੱਗੂਗਾ। ਜੇ ਬਿਮਾਰ ਪੈ ਗਈ, ਥੱਕ ਹਾਰ ਗਈ ਤਾਂ ਪੈਸੇ ਵੀ ਉੱਥੇ ਲੱਗਣਗੇ। ਤੁਸੀਂ ਸਮਝਦਾਰ ਆਪ ਹੋ। ਜੇ ਇੱਥੋਂ ਜਾਓਗੇ 20 ਰੁਪਏ ਲੱਗਣਗੇ ਆਉਂਦੇ, 20 ਰੁਪਏ ਜਾਂਦੇ, ਉਹੀ 3000 ਰੁਪਏ, 3-4 ਹਜ਼ਾਰ ਰੁਪਏ ਕਿਤੇ ਨਹੀਂ ਗਏ। 40 ਰੁਪਏ ਰੋਜ਼ ਲੱਗਣਗੇ, 40 ਰੁਪਏ ਤੁਸੀਂ ਹੁਣ ਦੇਖ ਲਓ, 20 ਆਉਂਦੇ ਤੇ 20 ਜਾਂਦੇ। 20 ਕਿਉਂ, ਇੱਥੇ ਤਾਂ ਜ਼ਿਆਦਾ ਲੱਗਣਗੇ। ਇੱਥੋਂ ਪਹਿਲਾਂ ਫੜਨਾ ਪਊ ਕਿੱਥੇ ਨਹਿਰ ਤੱਕ, ਨਹਿਰ ਤੋਂ ਬਾਅਦ ਫਿਰ ਉੱਥੇ ਅੱਗੇ ਜ਼ਿਆਦਾ ਲੱਗਣ। 40 ਰੁਪਏ, 40 ਰੁਪਏ ਤਾਂ ਲੱਗਣਗੇ ਜਾਣ ਦੇ, 40 ਰੁਪਏ ਆਉਂਦੇ, 80 ਰੁਪਏ ਰੋਜ਼ ਦੇ ਲੱਗਣਗੇ, 100 ਰੁਪਏ ਰੋਜ਼ ਦਾ ਲੱਗੂਗਾ। 3000 ਤਾਂ ਮੇਰੇ ਇੱਦਾਂ ਹੀ ਨਿਕਲ ਜਾਣਗੇ। ਫਿਰ ਉਸ ਤੋਂ ਬਾਅਦ ਪਿੱਛੇ ਬਚੂਗਾ ਕੀ? ਤੁਸੀਂ ਆਪ ਸਮਝਦਾਰ ਹੋ। 4000 ਰੁਪਏ ਬਚੂ, 4000 ਵੀ ਬਚੂ, ਪਤਾ ਨਹੀਂ ਤਨਖਾਹ 7000 ਹੀ ਦਿੰਦੇ ਕਿ ਉਸ ਤੋਂ ਘੱਟ ਦਿੰਦੇ ਤਨਖਾਹ। ਓਨੇ 'ਚ ਮੈਂ ਮਤਲਬ ਕਿ 4000 'ਚ ਕੰਮ ਕਰਾਂ। ਇਹ ਦੇਖੋ, ਤੁਸੀਂ ਆਪ ਸਮਝਦਾਰ ਹੋ ਕਿ ਇੰਨੇ 'ਚ ਕੁਛ ਨਹੀਂ ਹੁੰਦਾ, 4000 'ਚ ਕੁਛ ਨਹੀਂ ਹੁੰਦਾ ਅੱਜ ਕੱਲ੍ਹ। ਮੇਰੇ ਹਸਬੈਂਡ ਵੀ ਕਰਦੇ ਹੀ ਆ, ਉਹਨਾਂ ਦਾ ਪੈਟਰੋਲ ਪੂਰਾ ਨਹੀਂ ਹੁੰਦਾ, ਪੈਟਰੋਲ ਵਾਸਤੇ ਪੈਸੇ ਨਹੀਂ ਹੈਗੇ। ਹੁਣ ਦੇਖਦੀ ਹਾਂ ਡੈਡੀ ਦਾ ਜੇ ਕੱਲ੍ਹ ਕੰਮ ਹੋਊਗਾ ਤਾਂ ਉਹਨਾਂ ਨੂੰ ਪੈਟਰੋਲ ਵਾਸਤੇ ਪੈਸੇ ਦਊਂਗੀ। ਤੇ ਗਾਇਸ, ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਆ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤੁਸੀਂ ਸਾਰੇ ਕਮੈਂਟ ਕਰਕੇ ਮੈਨੂੰ ਬੋਲਦੇ ਸੀ ਕੰਮ ਕਰੋ, ਤਾਂ ਰੀਜ਼ਨ ਗਾਇਸ ਇਹ ਆ, ਮੈਨੂੰ ਕੋਈ ਉਹ ਨਹੀਂ ਹੈ ਕੰਮ ਕਰਨ 'ਚ। ਰੀਜ਼ਨ ਤੁਸੀਂ ਸਮਝ ਹੀ ਗਏ ਹੋਵੋਗੇ ਆਪੇ ਹੀ। ਪੌਣਾ ਘੰਟਾ ਆਉਣ ਨੂੰ ਤਾਂ 100 ਰੁਪਏ ਰੋਜ਼ ਲੱਗੂਗਾ, ਤਾਂ ਮੇਰਾ ਘਾਟਾ ਹੀ ਆ, ਵਾਧਾ ਤਾਂ ਕੋਈ ਨਾ। ਮੈਂ ਥੱਕ ਜਾਊਂਗੀ, ਹਾਰ ਜਾਊਂ, ਉਹ ਜਿਹੜੇ 4000 ਰੁਪਏ ਕਮਾਊਂਗੀ ਉਹ ਵੀ ਬਿਮਾਰੀਆਂ 'ਚ ਜਾਣਗੇ। ਇਸ ਦਾ ਫਾਇਦਾ ਹੀ ਨਹੀਂ ਕੋਈ ਬਿਮਾਰੀਆਂ ਦਾ। ਤੇ ਗਾਇਸ, ਅੱਜ ਦਾ ਵੀਡੀਓ ਆਪਾਂ ਇੱਥੇ ਖਤਮ ਕਰਦੇ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ। ਤੁਸੀਂ ਸਾਰਿਆਂ ਨੂੰ ਮੇਰੇ ਆਪਣੇ ਸਵਾਲਾਂ ਦਾ ਜਵਾਬ ਮਿਲ ਗਿਆ ਹੋਣਾ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।